ਮੈਂ ਗਰਮ ਮਾਲ ਲਿਆਂਦਾ ਸੀ ਦੋ ਲੱਖ ਰੁਪਏ ਦਾ, ਉਹ ਚੋਰੀ ਹੋਇਆ, ਕੈਸ਼ ਵੀਹ ਹਜ਼ਾਰ ਰੁਪਈਆ। ਮੈਨੂੰ ਦੁਕਾਨ ਸੱਤ ਵਜੇ, ਸੱਤ ਸਾਢੇ ਸੱਤ ਵਜੇ ਬੰਦ ਕੀਤੀ ਸੀ। ਸਵੇਰੇ ਮੈਨੂੰ ਫੋਨ ਆਂਢ ਗੁਆਂਢ ਨੇ ਦੱਸਿਆ ਵੀ ਤੁਹਾਡੇ ਚੋਰੀ ਹੋ ਗਈ ਆ, ਆਣ ਕੇ ਦੇਖ ਲਓ, ਦੇਖ ਲਓ। ਪੁਲਿਸ ਅਨੁਸਾਰ ਅਸੀਂ ਸੂਚਨਾ ਦੇ ਦਿੱਤੀ ਹੈਗੀ ਆ ਤੇ ਅਧਿਕਾਰੀ ਹਜੇ ਤੱਕ ਆਏ ਨਹੀਂ ਹੈਗੇ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੰਗ ਉਹਨਾਂ ਨੂੰ ਕਰਦੇ ਆ ਆਣ ਕੇ ਮੌਕਾ ਦੇਖਣ ਤੇ ਸਾਡੀ ਜੋ ਵੀ ਚੋਰਾਂ ਨੇ ਕੀਤੀ ਆ ਉਹਨਾਂ ਤੇ ਕਾਰਵਾਈ ਕਰਨ।
ਕਿੰਨਾ ਕੁ ਚਿਰ ਹੋ ਗਿਆ ਇੱਥੇ ਤੇ ਤੁਹਾਨੂੰ ਗਾਲਮਾ ਅੱਡੇ ਦੇ ਅਹ, ਤੁਹਾਨੂੰ ਦੁਕਾਨ
ਮੈਨੂੰ ਛੇ ਸਾਲ ਹੋ ਗਏ ਆ। ਇਹ ਛੇ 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 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਕੰਮ ਹੋਇਆ ਆ, ਨਹੀਂ ਤਾਂ ਅੱਜ ਤੱਕ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ।
ਪਹਿਲਾਂ ਜਾਂ ਕੀ ਮੰਗ ਆ ਤੁਹਾਡੀ ਜਾਂ?
ਸਾਡੀ ਮੰਗ ਇਹੋ ਹੀ ਆ ਕਿ ਜੋ ਵੀ ਕ- ਚੋਰ ਆ ਉਹ ਫੜੇ ਜਾਣ, ਉਹਨਾਂ ਤੇ ਪੁਲਿਸ ਪ੍ਰਸ਼ਾਸਨ ਕ- ਕਰਨ ਜੋ ਵੀ ਕੰਪਲੇਂਟ ਕਰ।
ਹਾਂਜੀ।
ਪੁਲਿਸ Punjab ਨੇ ਇਹੀ ਕੀਤੀ ਹੈ ਵੀ ਚੋਰਾਂ ਤੇ ਨਕੇਲ ਕੀਤੀ ਜਾਵੇ। ਮੈਂ ਗਰਮ ਮਾਲ ਲਿਆਂਦਾ ਸੀ ਦੋ ਲੱਖ ਰੁਪਏ ਦਾ, ਉਹ ਚੋਰੀ ਹੋਇਆ, ਕੈਸ਼ ਵੀਹ ਹਜ਼ਾਰ ਰੁਪਈਆ। ਮੈਨੂੰ ਦੁਕਾਨ ਸੱਤ ਵਜੇ, ਸੱਤ ਸਾਢੇ ਸੱਤ ਵਜੇ ਬੰਦ ਕੀਤੀ ਸੀ। ਸਵੇਰੇ ਮੈਨੂੰ ਫੋਨ ਆਂਢ ਗੁਆਂਢ ਨੇ ਦੱਸਿਆ ਵੀ ਤੁਹਾਡੇ ਚੋਰੀ ਹੋ ਗਈ ਆ, ਆਣ ਕੇ ਦੇਖ ਲਓ, ਦੇਖ ਲਓ। ਪੁਲਿਸ ਅਨੁਸਾਰ ਅਸੀਂ ਸੂਚਨਾ ਦੇ ਦਿੱਤੀ ਹੈਗੀ ਆ ਤੇ ਅਧਿਕਾਰੀ ਹਜੇ ਤੱਕ ਆਏ ਨਹੀਂ ਹੈਗੇ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੰਗ ਉਹਨਾਂ ਨੂੰ ਕਰਦੇ ਆ ਆਣ ਕੇ ਮੌਕਾ ਦੇਖਣ ਤੇ ਸਾਡੀ ਜੋ ਵੀ ਚੋਰਾਂ ਨੇ ਕੀਤੀ ਆ ਉਹਨਾਂ ਤੇ ਕਾਰਵਾਈ ਕਰਨ।
ਕਿੰਨਾ ਕੁ ਚਿਰ ਹੋ ਗਿਆ ਇੱਥੇ ਤੇ ਤੁਹਾਨੂੰ ਗਾਲਮਾ ਅੱਡੇ ਦੇ ਅਹ, ਤੁਹਾਨੂੰ ਦੁਕਾਨ
ਮੈਨੂੰ ਛੇ ਸਾਲ ਹੋ ਗਏ ਆ। ਇਹ ਛੇ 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 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਕੰਮ ਹੋਇਆ ਆ, ਨਹੀਂ ਤਾਂ ਅੱਜ ਤੱਕ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ।
ਪਹਿਲਾਂ ਜਾਂ ਕੀ ਮੰਗ ਆ ਤੁਹਾਡੀ ਜਾਂ?
ਸਾਡੀ ਮੰਗ ਇਹੋ ਹੀ ਆ ਕਿ ਜੋ ਵੀ ਕ- ਚੋਰ ਆ ਉਹ ਫੜੇ ਜਾਣ, ਉਹਨਾਂ ਤੇ ਪੁਲਿਸ ਪ੍ਰਸ਼ਾਸਨ ਕ- ਕਰਨ ਜੋ ਵੀ ਕੰਪਲੇਂਟ ਕਰ।
ਹਾਂਜੀ।
ਪੁਲਿਸ Punjab ਨੇ ਇਹੀ ਕੀਤੀ ਹੈ ਵੀ ਚੋਰਾਂ ਤੇ ਨਕੇਲ ਕੀਤੀ ਜਾਵੇ। ਮੈਂ ਗਰਮ ਮਾਲ ਲਿਆਂਦਾ ਸੀ ਦੋ ਲੱਖ ਰੁਪਏ ਦਾ, ਉਹ ਚੋਰੀ ਹੋਇਆ, ਕੈਸ਼ ਵੀਹ ਹਜ਼ਾਰ ਰੁਪਈਆ। ਮੈਨੂੰ ਦੁਕਾਨ ਸੱਤ ਵਜੇ, ਸੱਤ ਸਾਢੇ ਸੱਤ ਵਜੇ ਬੰਦ ਕੀਤੀ ਸੀ। ਸਵੇਰੇ ਮੈਨੂੰ ਫੋਨ ਆਂਢ ਗੁਆਂਢ ਨੇ ਦੱਸਿਆ ਵੀ ਤੁਹਾਡੇ ਚੋਰੀ ਹੋ ਗਈ ਆ, ਆਣ ਕੇ ਦੇਖ ਲਓ, ਦੇਖ ਲਓ। ਪੁਲਿਸ ਅਨੁਸਾਰ ਅਸੀਂ ਸੂਚਨਾ ਦੇ ਦਿੱਤੀ ਹੈਗੀ ਆ ਤੇ ਅਧਿਕਾਰੀ ਹਜੇ ਤੱਕ ਆਏ ਨਹੀਂ ਹੈਗੇ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੰਗ ਉਹਨਾਂ ਨੂੰ ਕਰਦੇ ਆ, ਆਣ ਕੇ ਮੌਕਾ ਦੇਖਣ ਤੇ ਸਾਡੀ ਜੋ ਵੀ ਚੋਰਾਂ ਨੇ ਕੀਤੀ ਆ, ਉਹਨਾਂ ਤੇ ਕਾਰਵਾਈ ਕਰਨ।
ਕਿੰਨਾ ਕੁ ਚਿਰ ਹੋ ਗਿਆ ਇੱਥੇ ਬੱਚੇ ਤੁਹਾਨੂੰ ਗਾਲਮਾ ਅੱਡੇ ਦੇ ਅਹ, ਤੁਹਾਨੂੰ ਦੁਕਾਨ?
ਮੈਨੂੰ ਛੇ ਸਾਲ ਹੋ ਗਏ ਆ। ਇਹ ਛੇ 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 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹ ਕੰਮ ਹੋਇਆ ਆ, ਨਹੀਂ ਤਾਂ ਅੱਜ ਤੱਕ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ।
ਪਹਿਲਾਂ ਜਾਂ ਕੀ ਮੰਗ ਆ ਤੁਹਾਡੀ ਜਾਂ?
ਸਾਡੀ ਮੰਗ ਇਹੋ ਹੀ ਆ ਕਿ ਜੋ ਵੀ ਕ- ਚੋਰ ਆ, ਉਹ ਫੜੇ ਜਾਣ, ਉਹਨਾਂ ਤੇ ਪੁਲਿਸ ਪ੍ਰਸ਼ਾਸਨ ਕ- ਕਰਨ ਜੋ ਵੀ ਕੰਪਲੇਂਟ।
ਹਾਂਜੀ।
ਪੁਲਿਸ Punjab ਨੇ ਇਹ ਕੀਤੀ ਹੈ ਵੀ ਚੋਰਾਂ ਤੇ ਨਕੇਲ ਕੀਤੀ ਜਾਵੇ।